ਜੋ ਵਾਤਾਵਰਨ ਰਹੇ ਹਰਿਆ ਭਰਿਆ ਤੇ ਸੰਤੁਲਿਤ ਜੱਜ ਸਹਿਬਾਨਾ ਨੇ ਮਿਸ਼ਨ ਇੱਕ ਜੱਜ ਰਿਕ ਰੁੱਖ ਪਿਤ ਪੌਦੇ ਲਗਾਏ ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪੂਰੇ ਪੰਜਾਬ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣ ਤੇ ਪੌਦੇ ਲਗਾਉਣ ਦੀ ਮੁਹਿੰਮ ਚਲਾਈ ਜਾ ਰਹੀ ਹੈ ਇਸ ਮੁਹਿੰਮ ਤੇ ਤਜ ਜੀ ਦਿਲਬਾਗ ਸਿੰਘ ਜੋਹਲ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾ ਅਥਾਰਟੀ ਗੁਰਦਾਸਪੁਰ ਦੀ ਰਾਹੇ ਨੁਮਾਈ ਹੈਟ ਅਤੇ ਸ੍ਰੀ ਹਰਪ੍ਰੀਤ ਸਿੰਘ ਮਾਨਯੋਗ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾ ਅਥਾਰਟੀ ਗੁਰਦਾਸਪੁਰ ਦੁਆਰਾ ਜ਼ਿਲ੍ਹਾ ਕਚੇਰੀਆਂ ਗੁਰਦਾਸਪੁਰ ਦੇ ਸਮੂਹ ਜੱਜ ਸਹਿਬਾਨਾਂ ਵੱਲੋਂ ਇਸ ਮੁਹਿੰਮ ਤੇ ਤੇ ਮਿਸ਼ਨ ਇੱਕ ਜੱਜ ਇੱਕ ਰੁੱਖ ਤੇ ਤੇ ਇੱਕ ਇੱਕ ਪੌਦਾ ਲਗਾਇਆ ਗਿਆ ਇਹ ਪੌਦੇ ਜੱਜ ਸਹਿਬਾਨਾਂ ਦੇ ਨਵੇਂ ਰਿਹਾਇਸ਼ੀ ਖੇਤਰ ਵਿੱਚ ਵਿੱਚ ਲਗਾਏ ਗਏ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਰੰਜਨ ਵਫਾਦੀ ਰਿਪੋਰਟ As custodian of law and protector of justice, we pledge to uphold not only the rights of the people, but the rights of nature and future generations. This free, By planting this tree planting this tree. We root our, our commitment in the soil to, to, soil, to nurture, justice, to nurture justice, justice that is, that is clean, green, fair, fair, and enduring and again, let this tree grow, grow as a living symbol, as a living symbol of, of our shared of our duty, of duty, duty, our unity, and our ਪੰਜਾਬ ਲੀਗਲ ਸਰਵਿਸ অথরিটি ਦੀ ਇਨਸਟਰਕਸ਼ਨਸ ਤੇ ਗਾਈਡੈਂਸ ਮੁਤਾਬਕ ਡਿਸਟ੍ਰਿਕਟ ਲੀਗਲ ਸਰਵਿਸ অথরিটি ਗੁਰਦਾਸਪੁਰ ਨੇ ਟਰੀ ਪਲਾਂਟੇਸ਼ਨ ਡਰਾਈਵ ਚ ਪੌਦੇ ਲਾਏ ਨੇ ਇਹ ਡਰਾਈਵ 5 ਜੂਨ ਤੋਂ ਲੈ ਕੇ 5 ਜੁਲਾਈ ਤੱਕ ਸੀ 1 ਮਹੀਨੇ ਲਈ ਅੱਗੇ ਫਰਦਰ ਐਕਸਟੈਂਡ ਕੀਤੀ ਗਈ ਹੈ ਇਹਦੇ ਦੌਰਾਨ ਅਸੀਂ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਸਾਡਾ ਟੀਚਾ ਡਿਸਟ੍ਰਿਕਟ ਲੀਗਲ ਸਰਵਿਸ অথরিটি ਗੁਰਦਾਸਪੁਰ ਦਾ ਕਰੀਬ 20000 ਔਦੇ ਲਾਉਣ ਦਾ ਹੈ ਪਹਿਲੇ ਇਹ ਬੂਟੇ ਲਾਉਣ ਦਾ ਹੀ ਨਹੀਂ ਇਹਨਾਂ ਨੂੰ ਬਾਅਦ ਚ ਇਹਨਾਂ ਦੀ ਸਾਂਭ ਸੰਭਾਲ ਦੇਖਭਾਲ ਕਰਨ ਦਾ ਵੀ ਸਾਡਾ ਟੀਚਾ ਹੈ ਸੋ ਇਹ ਅਸੀਂ ਗੁਰਦਾਸਪੁਰ ਚ ਅ ਅੱਜ ਅਸੀਂ ਕੋਰਟ ਕੰਪਲੈਕਸ ਦੇ ਅੰਦਰ ਇਹ ਡਰਾਈਵ ਸ਼ੁਰੂ ਕੀਤੀ ਹੈ ਬਾਕੀ ਇਹ ਡਰਾਈਵ ਬਾਰੇ ਜੋ ਇਨਫੋਰਮੇਸ਼ਨ ਹੈ ਸਾਡੇ ਸੈਕਟਰੀ ਸ਼੍ਰੀ ਹਰਪ੍ਰੀਤ ਸਿੰਘ ਜੀ ਇਹ ਦੱਸਣਗੇ ਜੰਬੰਦ ਦਾ ਪ੍ਰੋਗਰਾਮ ਸੀਗਾ ਤੇ ਜਿਹੜਾ ਅਸੀਂ ਟਾਰਗੇਟ ਅਚੀਵ ਕਰ ਲਿਆ ਸੀਗਾ ਤੇ ਉਹਦੇ ਨਾਲ ਜਿਹਦਾ ਕਲੈਬੋਰੇਸ਼ਨ ਆ ਉਹਦਾ ਫੋਰੈਸਟ ਡਿਪਾਰਟਮੈਂਟ ਪੰਜਾਬ ਉਨ੍ਹਾਂ ਦੇ ਨਾਲ ਕਲੈਬੋਰੇਸ਼ਨ ਨਾਲ ਇਸ ਨੂੰ ਫਰਦਰ ਐਕਸਟੈਂਡ ਕੀਤਾ ਹੋਇਆ ਕਨੀਲੇ ਲਈ 20000 ਦੇ ਕਰੀਬ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ ਲਾਏ ਗਏ ਨੇ ਤੇ ਫਰਦਰ ਹੁਣ ਜਿਹੜੇ ਮਤਲਬ ਹੈ ਗਿਆ ਬਿੱਦਾ ਕਲੈਬੋਰੇਸ਼ਨ ਆਫ ਫੋਰੈਸਟ ਡਿਪਾਰਟਮੈਂਟ ਡਿਸਟ੍ਰਿਕਟ ਗੁਰਦਾਸਪੁਰ ਅਸੀਂ ਇਹਨੂੰ ਫਰਦਰ ਜਿਹੜੇ ਹੈਗੇ ਨੇ ਤੇ 35000 ਤੱਕ ਲੈ ਕੇ ਜਾਵਾਂਗੇ ਤੇ ਇਹ ਜਿਹੜੇ ਹੈਗੇ ਨੇ ਬੂਟੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲਾਇਆ ਸਾਡੇ ਨਾਲ ਸਕੂਲਾਂ ਨੇ ਕੋਆਪਰੇਟ ਕੀਤਾ ਸਕੂਲਾਂ ਦੇ ਵਿੱਚ ਲਾਏ ਗਏ ਨੇ ਕਾਲਜੇਜ਼ ਦੇ ਵਿੱਚ ਲਾਏ ਗਏ ਨੇ ਰਿਜਨਲ ਸੈਂਟਰ ਗਰਦਾਸਪੁਰ ਵੀ ਲਾਏ ਗਏ ਨੇ ਤੇ ਜਿਹੜੀ ਪਲਾਂਟੇਸ਼ਨ ਦੀ ਜਿਹੜੀ ਸੀਗੀ ਆਇਡੈਂਟੀਫਾਈ ਕੀਤੀ ਸੀ ਅਸੀਂ ਇੱਕ ਮਹੀਨਾ ਪਹਿਲਾਂ ਥਾਵਾਂ ਤੇ ਉਹ ਵੈਦਾਂ ਅਸੀਂ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਨਾਲ ਕੀਤੀ ਸੀ ਜਿੰਨੇ ਵੀ ਬੂਟੇ ਲਾਏ ਗਏ ਨੇ ਇਹਨਾਂ ਨੂੰ ਕੇਅਰ ਕਰਦੇ ਇਹਨਾਂ ਨੂੰ ਫਰਦਰ ਇਹਨਾਂ ਦੇ ਅਸੀਂ ਕਾਰਡ ਬਣਾ ਕੇ ਉਹਨਾਂ ਸਾਰਿਆਂ ਪਲਾਂਟਸ ਦੀ ਅਸੀਂ ਰੈਗੂਲਰਲੀ ਮਤਲਬ ਜਿਹੜੀ ਹੈਗਾ ਟੇਕ ਕੇਅਰ ਕਰਾਂਗੇ ਤੇ ਉਹਨਾਂ ਨਾਲ ਅੱਗੇ ਜਿਹੜਾ ਹੈਗਾ ਵਾ ਗਰੋ ਕਰਨ ਲਈ ਜੇ ਕੋਈ ਉਹਨੂੰ ਪ੍ਰੋਬਲਮ ਆਉਂਦੀ ਹੈ ਤੇ ਉਹਦੀ ਜੇ ਕੋਈ ਪੂਟਾ ਬਾਈ ਚਾਂਸ ਨੈਚੁਰਲੀ ਨਹੀਂ ਗਰੋ ਕਰ ਸਕਦਾ ਤੇ ਉਹਦੀ ਸਾਡੇ ਨਵਾਂ ਲਾ ਦੇ ਤੇ ਵਾਤਾਵਰਨ ਦੀ ਜਿਹੜੀ ਸ਼ੁੱਧਤਾ ਨੂੰ ਮਤਲਬ ਅੱਗੇ ਵਧਾਉਣ ਲਈ ਇਹ ਸਾਡਾ ਪੰਜਾਬ ਜਿਹੜਾ ਲੀਗਲ ਸਰਸ ਅਥਾਰਟੀ ਦਾ ਟੀਚਾ ਵਾ ਤੇ ਅਸੀਂ ਇਹ ਸੁਸਾਇਟੀ ਨੂੰ ਇੱਕ ਨਾਲ ਲੈ ਕੇ ਇੱਕ ਸਾਡਾ ਐਫਰਟਸ ਆ ਡਿਜੀਟਲ ਸਾਈਡ ਦੇ ਉੱਤੋਂ ਵੀ ਜਿਹੜਾ ਹੈਗਾ ਵਾ ਵਾਤਾਵਰਨ ਨੂੰ ਸ਼ੁੱਧ ਬਣਾਇਆ ਜਾਣਾ ਹੈ